ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪਟਿਆਲਾ ਲਾਈਵ ਨਿਊਜ਼ ਤੇ ਮੈਂ ਹਾਂ ਸ਼ਾਹਬਾਜ਼ ਖਾਨ। ਪੰਜਾਬ ਸਰਕਾਰ ਵੱਲੋਂ ਵਿੱਢੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਤਹਿਤ ਪਿੰਡ ਰਟੋਲਾਂ ਵਿੱਚ ਹਲਕਾ ਅਮਰਗੜ੍ਹ ਦੇ ਵਿਧਾਇਕ ਦੇ ਭਰਾ ਸਰਪੰਚ ਕੁਲਵੰਤ ਸਿੰਘ ਗੱਜਣਮਾਜਰਾ ਨੇ ਲੋਕਾਂ ਨੂੰ ਨਸ਼ਾ ਵਿਰੁੱਧ ਜਾਗਰੂਕ ਕੀਤਾ। ਹੋਰ ਉਹਨਾਂ ਨੇ ਕੀ ਕਿਹਾ, ਆਓ ਸੁਣਦੇ ਹਾਂ। ਮਲੇਰਕੋਟਲਾ ਤੋਂ ਸ਼ਹਿਬਾਜ਼ ਖਾਨ, ਪਟਿਆਲਾ ਲਾਈਵ।
ਸਿੰਘ ਜੀ ਹੋਏ ਨੇ, ਜਿਨ੍ਹਾਂ ਨੇ ਜੰਗਾਂ ਲੜੀਆਂ ਨੇ, ਜਿਨ੍ਹਾਂ ਨੇ ਸਾਨੂੰ ਆਜ਼ਾਦ ਕਰਵਾਇਆ। ਜਦੋਂ ਅਸੀਂ ਉਹਨਾਂ ਦਾ ਜ਼ਿਕਰ ਕਰਦੇ ਹਾਂ ਤਾਂ ਸਾਡਾ ਮਨ ਕੀ ਆ, ਫਖਰ ਨਾਲ ਮਹਿਸੂਸ ਕਰਦਾ। ਪਰੰਤੂ ਜੇਕਰ ਅਸੀਂ ਅੱਜ ਦੇ ਦਿਨ ਨੂੰ ਦੇਖੀਏ, ਸਾਡੇ ਘਰਾਂ ਦੇ ਵਿੱਚ ਸਾਨੂੰ ਲੋੜ ਆ ਆਪਣੇ ਘਰਾਂ ਦੇ ਅੰਦਰ ਬੈਠੇ ਨਸ਼ੇ ਦੇ ਨਾਲ ਲੜਨ ਦੀ, ਜਿਹਦੇ ਵਾਸਤੇ ਸਾਡੀ ਪੰਜਾਬ ਸਰਕਾਰ ਬਹੁਤ ਵੱਡਾ ਉਪਰਾਲਾ ਕਰ ਰਹੀ ਆ। ਕਈ ਵਾਰ ਆਪਾਂ ਸੋਚਦੇ ਹਾਂ, ਹਰ ਰੋਜ਼ ਅਖਬਾਰਾਂ ਦੇ ਵਿੱਚ ਨਿਊਜ਼ ਆਉਂਦੀਆਂ ਨੇ, ਅਸੀਂ ਵੀ ਸਕੂਲਾਂ 'ਚ ਬੈਠੇ ਹੁੰਦੇ ਹਾਂ ਤਾਂ ਗੱਲਬਾਤ ਕਰਦੇ ਨੇ ਵੀ ਘਰ ਢਾਹੇ ਜਾ ਰਹੇ ਨੇ, ਜਾਂ ਆਪਾਂ ਅਖਬਾਰ ਪੜ੍ਹਦੇ ਹਾਂ, ਹਰ ਰੋਜ਼ ਸੁਰਖੀਆਂ ਆਉਂਦੀਆਂ ਨੇ ਕਿ ਘਰ ਢਾਹੇ ਜਾ ਰਹੇ ਨੇ ਜੋ ਨਸ਼ਾ ਕਰਦੇ ਨੇ ਜਾਂ ਨਸ਼ੇ ਦੇ ਤਸਕਰ ਨੇ। ਦੇਖੋ, ਜੇ ਸੋਚੀਏ ਕਿਉਂ ਨਾ ਢਾਹੇ ਜਾਣ, ਉਹਨਾਂ ਲੋਕਾਂ ਦੇ ਘਰ ਢਾਉਣੇ ਬਣਦੇ ਨੇ ਕਿਉਂਕਿ ਉਹਨਾਂ ਨੇ ਸਾਡੇ ਪੰਜਾਬ ਦੇ ਇੱਕ ਜਿਹੜੀ ਮਾਲਵਾ ਬੈਲਟ ਆ, ਜਾਂ ਆਪਾਂ ਦੇਖੀਏ ਸਰਹੱਦ ਦੇ ਨੇੜੇ ਜਾ ਕੇ ਉੱਥੇ ਘਰਾਂ ਦੇ ਵਿੱਚ ਸੱਥਰ ਵਸਾਤੇ, ਘਰਾਂ ਦੇ ਵਿੱਚ ਇੱਕ ਇੱਕ ਜਿਨ੍ਹਾਂ ਦੇ ਪੁੱਤਰ ਸੀ ਉਹ ਵੀ ਪਰਿਵਾਰਾਂ ਨੂੰ ਛੱਡ ਕੇ ਚਲੇ।
ਤੋਂ ਹੀ ਤੇ ਇੱਕ ਬਾਈ ਸੁਰਿੰਦਰ ਸਿੰਘ ਪੰਚ ਸਾਹਿਬ, ਇਹਨਾਂ ਨੇ ਬੋਲਣਾ ਸੀ, ਪਰ ਇੱਕ ਸਾਡੇ ਗੁਰਮੇਲ ਸਿੰਘ ਸਰਪੰਚ ਸਾਹਿਬ ਕਾ, ਇਹਨਾਂ ਨੇ ਵੀ ਦੋ ਮਿੰਟ ਬੋਲਣਾ ਸੀ, ਪਰ ਮੈਂ ਮਾਫੀ ਚਾਹੂੰਗਾ ਕਿਉਂਕਿ
ਗੱਜਣ ਮਾਜਰਾ ਜੀ, ਪੀਏ ਸਾਹਿਬ ਰਾਜੀਵ ਜੀ, ਐਸਐਚਓ ਸਾਹਿਬ, ਪੰਚਾਇਤ ਅਫਸਰ ਸਾਹਿਬ, ਸੈਕਟਰੀ ਸਾਹਿਬ, ਰਟੋਲਾ ਪਿੰਡ ਦੀ ਸਮੂਹ ਪੰਚਾਇਤ ਸਰਪੰਚ ਸਾਹਿਬ, ਭੈਣੀ ਖੁਰਦ ਦੀ ਸਮੂਹ ਪੰਚਾਇਤ ਸਰਪੰਚ ਸਾਹਿਬ, ਪਤਵੰਤੇ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਇੱਥੇ ਇਕੱਠੇ ਹੋਏ ਆ, ਇੱਕ ਬਹੁਤ ਵੱਡਾ ਮਿਸ਼ਨ ਲੈ ਕੇ ਇਕੱਠੇ ਹੋਏ ਆ, ਯੁੱਧ ਨਸ਼ਿਆਂ ਦੇ ਵਿਰੁੱਧ। ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਐਮਐਲਏ ਸਾਹਿਬ ਪ੍ਰੋਫੈਸਰ ਜਸਵੰਤ ਸਿੰਘ ਗੱਜਣ ਮਾਜਰਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਇਹ ਇੱਕ ਨਸ਼ਾ ਮੁਕਤੀ ਯਾਤਰਾ ਜਿਹੜੀ ਚੱਲੀ ਆ, ਤੁਹਾਡੇ ਪਿੰਡ ਪਹੁੰਚੀ ਹੈ। ਇਹ ਕਿਸੇ ਇੱਕ ਬੰਦੇ ਦਾ ਜਾਂ ਸੀਐਮ ਸਾਹਿਬ ਦਾ ਜਾਂ ਐਮਐਲਏ ਸਾਹਿਬ ਦਾ, ਇਹ ਮਤਲਬ ਆਪਣਾ ਸਾਰਿਆਂ ਦਾ ਰਲ ਕੇ ਯੋਗਦਾਨ ਪਾਉਣਾ ਹੈ ਤਾਂ ਕਿ ਆਪਾਂ ਇੱਕ ਬਹੁਤ ਵੱਡੀ ਜੰਗ ਹੈ 'ਚ ਜਿੱਤ ਪ੍ਰਾਪਤ ਕਰ ਸਕੀਏ।
ਬੇਨਤੀ ਹੈ ਮਾਵਾਂ ਨੂੰ ਵੀ ਆਪਣੇ ਇੱਕ ਬੱਚੇ, ਟੀਨੇਜਰ ਬੱਚੇ ਜਦੋਂ ਹੁੰਦੇ ਆ ਤੇਰਾਂ ਚੌਦਾਂ ਸਾਲ ਦੇ, ਬਾਰਾਂ ਸਾਲ ਦੇ, ਆਪਾਂ ਉਹਨਾਂ ਤੇ ਨਿਗਾਹ ਰੱਖਣੀ ਹੈ, ਉਹਨਾਂ ਨੂੰ ਸਮਝਾਉਣਾ ਵੀ ਚੰਗਾ ਕੀ ਹੈ, ਮਾੜਾ ਕੀ ਹੈ। ਬੱਚਾ ਉਸ ਉਮਰ ਦੇ ਵਿੱਚ ਜਦੋਂ ਇਕੱਲਾ ਰਹਿਣ ਲੱਗ ਜਾਂਦਾ, ਪਰਿਵਾਰ ਦੇ ਵਿੱਚ ਮਿਕਸ ਨਹੀਂ ਹੁੰਦਾ, ਤਾਂ ਆਪਾਂ ਨੂੰ ਉਹਦੇ ਬਾਰੇ ਸੋਚਣਾ ਪੈਂਦਾ ਵੀ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਵਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਵਾਵਾਂਗੇ ਅਤੇ ਪਿੰਡ ਦੇ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਬਹੁਤ ਬਹੁਤ ਧੰਨਵਾਦ।
ਹੁੰਗਾਰਾ ਦਈਏ, ਕਿਉਂਕਿ ਜਿਹੜੇ ਨਸ਼ੇ ਨੇ।
ਜਿਹੜੀ ਮੁਹਿੰਮ ਤਹਿਤ ਪਿੰਡ ਰਟੋਲਾਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਅਸੀਂ ਪੰਜਾਬ ਸਰਕਾਰ ਦੇ ਮੁਹਿੰਮ ਤੋਰੀ ਹੈ ਯੁੱਧ ਨਸ਼ਿਆਂ ਵਿਰੁੱਧ, ਤਾਂ ਕਿ ਨਗਰਾਂ ਦੇ ਵਿੱਚ ਹਰ ਇੱਕ ਬੰਦੇ ਨੂੰ ਸੁਨੇਹਾ ਲੱਗ ਜਾਵੇ ਵੀ ਜਿਹੜਾ ਨਸ਼ਾ ਹੈ ਇਹ ਬਹੁਤ ਮਾੜੀ ਲਾਹਨਤ ਹੈ। ਪੰਜਾਬ ਸਰਕਾਰ ਵੱਲੋਂ, ਕੇਜਰੀਵਾਲ ਜੀ ਵੱਲੋਂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਬਹੁਤ ਹੀ ਦ੍ਰਿੜ ਇਰਾਦੇ ਨਾਲ ਇਹ ਪ੍ਰੋਗਰਾਮ ਉਲੀਕੇ ਗਏ ਹਨ, ਜਿਹਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਉਣਗੇ ਅਤੇ ਜਿਹੜੇ ਬੰਦੇ ਖਾਂਦੇ ਨੇ ਉਹਨਾਂ ਲਈ ਫ੍ਰੀ ਹਸਪੀਟਲ ਖੋਲ੍ਹੇ ਗਏ ਨੇ, ਉਹਨਾਂ ਦਾ ਕੋਈ ਖਰਚਾ ਨਹੀਂ ਹੋਊਗਾ, ਫ੍ਰੀ ਇਲਾਜ ਹੋਊਗਾ। ਇਸ ਕਰਕੇ ਇਹ ਬਹੁਤ ਹੀ ਢੁਕਵਾਂ ਤੇ ਵਧੀਆ ਪ੍ਰੋਗਰਾਮ ਹੈ, ਜਿਹਦੇ ਨਾਲ ਆਉਣ ਵਾਲੇ ਸਮੇਂ 'ਚ ਸਾਡੇ ਪੰਜਾਬ ਦਾ ਭਲਾ ਹੋਊਗਾ।
ਪੰਜਾਬ ਸਰਕਾਰ ਵੱਲੋਂ ਟੀਚਾ ਮਿੱਥਿਆ ਗਿਆ ਸੀ ਇਕੱਤੀ ਮਈ ਤੱਕ ਜਿਹੜਾ ਹੈਗਾ ਨਸ਼ੇ ਨੂੰ ਖਤਮ ਕਰਨ ਦਾ, ਕਿੰਨੇ ਕੁ ਹੁਣ ਤੱਕ ਜਿਹੜੀ ਨਸ਼ੇ ਨੂੰ ਠੱਲ ਪਈ ਆ ਪਹਿਲਾਂ ਨਾਲੋਂ?
ਤਕਰੀਬਨ ਨਸ਼ੇ ਦਾ ਬਹੁਤ ਜ਼ਿਆਦਾ ਫਰਕ ਪੈ ਗਿਆ ਤੇ ਜੋ ਵੀ ਇਹਦੇ ਪ੍ਰੋਗਰਾਮ ਨੇ ਉਹ ਦੋ ਚਾਰ ਦਿਨ ਹੋਰ ਰਹਿੰਦੇ ਨੇ, ਬਾਕੀ ਸਾਰੇ ਹੋ ਚੁੱਕੇ ਨੇ। ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਆਏ ਨੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਰਿਜ਼ਲਟ ਆਉਣ ਦੀ ਆਸ ਹੈ।
ਕਿ ਬਹੁਤ ਜਿਹੜੇ ਇਹੋ ਜਿਹੇ ਨੌਜਵਾਨ ਹੈਗੇ ਨੇ, ਨਸ਼ਾ ਤਾਂ ਕਰਦੇ ਨੇ ਪਰ ਉਹ ਜਿਹੜਾ ਦੱਸਣ ਤੋਂ ਡਰਦੇ ਹੈਗੇ ਨੇ ਵੀ ਜੇ ਅਸੀਂ ਦੱਸਾਂਗੇ ਸਾਡੀ ਬਦਨਾਮੀ ਹੋਊਗੀ, ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ?
ਦੱਸਣ ਜਿਹੜੇ ਨਸ਼ੇ ਨਸ਼ਾ ਕਰਦੇ ਨੇ ਉਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਮੋਬਾਇਲ ਦਾ ਨੰਬਰ ਦਿੱਤਾ ਗਿਆ, ਉਹਦੇ ਉੱਤੇ ਤੁਸੀਂ ਫੋਨ ਤੇ ਕਰੋ, ਤੁਹਾਡਾ ਨਾਂ ਬਿਲਕੁਲ ਸੀਕਰੇਟ ਰੱਖਿਆ ਜਾਊਗਾ ਅਤੇ ਉਸ ਨੂੰ ਇਲਾਜ ਕਰਾਇਆ ਜਾਊਗਾ, ਭਰਤੀ ਕਰਾਇਆ ਜਾਊਗਾ ਨਸ਼ਾ ਛੁਡਾਊ ਕੇਂਦਰ ਦੇ ਵਿੱਚ।
ਦੁਬਾਰਾ ਫਿਰ ਸਾਡੇ ਨੌਜਵਾਨਾਂ ਨੂੰ ਜਿੱਥੇ ਕਿ ਨਸ਼ੇ ਛਡਾਏ ਜਾਂਦੇ ਨੇ ਰੱਖ ਕੇ, ਉਹਦੇ ਬਾਰੇ ਜ਼ਰੂਰ ਚਾਨਣਾ ਪਾਓ ਵੀ ਉਹ ਜਿਹੜੇ ਨੌਜਵਾਨ ਆਪਣੇ ਤੌਰ ਤੇ ਹੀ ਪਹੁੰਚ ਸਕਣ ਉੱਥੇ।
ਹਾਂ, ਮਲੇਰਕੋਟਲੇ ਹਸਪੀਟਲ ਦੇ ਵਿੱਚ ਤੀਹ ਬੈੱਡਾਂ ਦਾ ਇੱਕ ਹਸਪੀਟਲ ਖੋਲ੍ਹਿਆ, ਜਿਹੜਾ ਕਿ ਨਸ਼ੇ ਵਾਲੇ ਬੰਦੇ ਨਸ਼ਾ ਕਰਦੇ ਨੇ ਉਹਨਾਂ ਨੂੰ ਉੱਥੇ ਦਾਖਲ ਕੀਤਾ ਜਾਂਦਾ ਅਤੇ ਉਸ ਤੋਂ ਬਾਅਦ ਉਹਨਾਂ ਦਾ ਇਲਾਜ ਕੀਤਾ ਜਾਂਦਾ ਅਤੇ ਇੱਕ ਮਹੀਨੇ ਵਿੱਚ ਜਦੋਂ ਇਸਦੀ ਰਿਪੋਰਟ ਨੈਗੇਟਿਵ ਆ ਜਾਂਦੀ ਹੈ ਫਿਰ ਉਸ ਨੂੰ ਫ੍ਰੀ ਕਰਕੇ ਭੇਜਿਆ ਜਾਂਦਾ ਔਰ ਬਿਲਕੁਲ ਫ੍ਰੀ ਕੋਸਟ ਹੈ, ਕੋਈ ਇਹਦੀ ਕੋਸਟ ਨਹੀਂ ਹੈਗੀ। ਇਹ ਬਹੁਤ ਹੀ ਵਧੀਆ ਅਤੇ ਆਲੇ ਦੁਆਲੇ ਪਹਿਰਾ ਰੱਖ ਕੇ ਦਿੱਤਾ ਜਾਂਦਾ ਵੀ ਇੱਕ ਮਹੀਨੇ ਦੇ ਵਿੱਚ ਉਹਨੂੰ ਕੋਈ ਨਸ਼ਾ ਦੇ ਵੀ ਨਹੀਂ ਸਕਦਾ ਬਾਹਰੋਂ। ਬਹੁਤ ਸ਼ਲਾਘਾਯੋਗ ਕਦਮ ਹੈ ਕੇਜਰੀਵਾਲ ਜੀ ਦਾ ਅਤੇ ਭਗਵੰਤ ਮਾਨ ਜੀ ਦਾ, ਅਤੇ ਮੈਂ ਸਾਡੇ ਹਲਕਾ ਅਮਰਗੜ੍ਹ ਵੱਲੋਂ ਅਤੇ ਆਲੇ ਦੁਆਲੇ ਇਲਾਕੇ ਪਿੰਡਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।